ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਇੱਕ ਹੋਰ ਆਪਣਾ ਨਵਾਂ ਵਲੌਗ। ਸਾਰੇ ਘਰ ਦੇ ਕੰਮ ਕਾਰ ਕਰਕੇ ਮੈਂ ਹੋ ਗਈ ਸੀ ਫ੍ਰੀ, ਤੇ ਬਾਥ ਲੈਣ ਤੋਂ ਪਹਿਲਾਂ ਮੈਂ ਜਿਹੜੇ ਵਾਲਾਂ ਵਿੱਚ ਆਪਣੇ ਇਹ ਵਾਲਾ ਲਗਾਉਂਦੀ ਆ ਤੇਲ ਜਿਹੜਾ ਮੈਂ ਤਿਆਰ ਕਰਦੀ ਆ, ਮੈਂ ਕਿਹਾ ਮੈਂ ਉਹ ਦੱਸ ਦਿੰਨੀ ਆ। ਤੇ ਇਹਦੇ ਵਿੱਚ ਉਹਨੂੰ ਕੀ ਕਹੀਦਾ, ਇਹਦੇ ਨਾਲ ਵਾਲ silky ਵੀ ਹੋ ਜਾਂਦੇ ਆ ਤੇ ਬਹੁਤ ਹੀ ਸੌਫਟ ਹੋ ਜਾਂਦੇ ਆ। 2 ਚਮਚ ਲੈ ਲਏ ਸੀ ਮੈਂ ਨਾਰੀਅਲ ਦਾ ਤੇਲ ਤੇ 1 ਚਮਚ ਲੈ ਲਿਆ ਸੀ ਇਹ ਅਰੰਡੀ ਦਾ ਤੇਲ, ਜਿਹਨੂੰ ਕਿ ਇੰਗਲਿਸ਼ 'ਚ ਕੈਸਟਰ ਆਇਲ ਵੀ ਕਹਿ ਦਿੰਦੇ ਆ। ਤੇ ਇਹ ਵਿਟਾਮਿਨ ਈ ਦੇ ਕੈਪਸੂਲ ਇਹ ਮੈਂ ਪਾਉਂਗੀ ਇਹਦੇ ਵਿੱਚ। ਤੇ ਇਹ ਥੋੜ੍ਹਾ ਬਾਹਰ ਹੀ ਡੁੱਲ ਗਿਆ ਸੀਗਾ ਤੇ ਫਿਰ ਮੈਂ ਇੱਕ ਉਹਨੂੰ ਕੀ ਕਹੀਦਾ ਹੋਰ ਪਾਇਆ। ਤੇ ਮੈਂ ਇਹ ਗਰਮੀਆਂ ਵਿੱਚ ਰੈਮੇਡੀ ਜਿਹੜੀ ਹੈ ਮੈਂ ਜ਼ਰੂਰ ਯੂਜ਼ ਕਰਦੀ ਆਪਣੇ ਵਾਲਾਂ ਵਾਸਤੇ, ਕਿਉਂਕਿ ਗਰਮੀ ਦੇ ਵਿੱਚ ਪਸੀਨਾ ਆ ਆ ਕੇ ਵਾਲ ਜਿਹੜੇ ਚਿਪ ਚਿਪੇ ਤੇ ਇੱਕ ਉਹ ਸਮੈਲ ਜਿਹੀ ਆਉਣ ਲੱਗ ਪੈਂਦੀ ਆ ਵਾਲਾਂ ਵਿੱਚੋਂ। ਤੇ ਇਸ ਕਰਕੇ ਮੈਂ ਬਾਥ ਲੈਣ ਤੋਂ ਅੱਧਾ ਘੰਟਾ ਪਹਿਲਾਂ ਇਹ ਵਾਲੀ ਤੇਲ ਆ ਆਪਣੇ ਵਾਲਾਂ 'ਚ ਅਪਲਾਈ ਕਰਦੀ ਹਾਂ। ਤੇ ਇਹਦੇ ਵਿੱਚ ਪਾ ਲਿਆ ਸੀ ਜੀ ਮੈਂ ਇੱਕ ਨਿੰਬੂ, ਤੇ ਨਿੰਬੂ ਦੇ ਨਾਲ ਵੀ ਤੁਹਾਡੇ ਵਾਲਾਂ ਦੇ ਵਿੱਚੋਂ ਜਿਹੜੀ ਇੱਕ ਸ਼ਾਈਨ ਆ ਜਾਂਦੀ ਆ ਤੇ ਇੱਕ ਜਿਹੜੀ ਉਹ ਸਮੈਲ ਆ ਵਾਲਾਂ 'ਚੋਂ ਉਹ ਹਟ ਜਾਂਦੀ ਆ। ਬਾਕੀ ਮੈਨੂੰ ਤਾਂ ਵਾਲਾਂ 'ਚ ਤਕਰੀਬਨ ਇੱਕ ਦਿਨ ਛੱਡ ਕੇ ਹੈੱਡ ਬਾਥ ਲੈਣੀ ਪੈਂਦੀ, ਕਿਉਂਕਿ ਮੰਗੋ ਵੀ ਮੇਰੇ ਵਾਲਾਂ 'ਚ ਪੂਛ ਮਾਰ ਦਿੰਦੀ ਆ ਜਾਂ ਕਿੱਦਾਂ ਨਾ, ਪਸ਼ੂਆਂ ਦਾ ਜਿਹੜਾ ਇਨਸਾਨ ਕੰਮ ਕਰਦਾ ਉਹ ਤੁਹਾਨੂੰ ਪਤਾ ਹੀ ਆ ਵੀ ਹੈੱਡ ਬਾਥ ਤਕਰੀਬਨ ਕਰਨਾ ਹੀ ਪੈਂਦਾ। ਤੇ ਇਹ ਜੀ ਇਹਨਾਂ ਨੂੰ ਮਿਕਸ ਕਰਕੇ ਮੈਂ ਵਾਲਾਂ 'ਤੇ ਕਰ ਲੂੰਗੀ ਅਪਲਾਈ, ਤੇ ਫਿਰ ਅੱਧੇ ਘੰਟੇ ਬਾਅਦ 'ਚ ਲਊਂਗੀ ਮੈਂ ਹੈੱਡ ਬਾਥ। ਤੇ ਨਾਲ ਹੀ ਉਹਦੇ ਮੈਂ ਜੀ ਇਹ ਗਾਚੀ ਆ, ਮੈਂ ਗਾਚੀ ਨੂੰ ਉਹਨੂੰ ਕੀ ਕਹੀਦਾ ਪਾਣੀ ਵਿੱਚ ਭੇਂ ਦੂੰਗੀ ਤੇ ਇਹਨੂੰ ਰੱਖ ਦੂੰਗੀ ਫਰਿੱਜ ਦੇ ਵਿੱਚ। ਇਹ ਅਲਸਰੇਟਿਵ ਕੋਲਾਈਟਿਸ ਵਾਲਿਆਂ ਵਾਸਤੇ ਸਭ ਤੋਂ ਵਧੀਆ ਟਿਪ ਆ। ਇਹ ਗਾਚੀ ਜਿਹੜੀ ਹੈ ਇਹਨੂੰ ਜੀ ਮੈਂ ਆਪਣੀਆਂ ਬਾਹਾਂ ਉੱਤੇ ਤੇ ਪੇਟ ਦੇ ਉੱਤੇ ਲਾਉਂਦੀ ਹੁੰਦੀ ਆ ਹਫਤੇ ਦੇ ਵਿੱਚ 2 ਵਾਰ। ਇਹ ਪੇਟ 'ਤੇ ਲਾਉਣ ਨਾਲ ਜਿਹੜੇ ਮੇਰੇ ਅਲਸਰ ਆ ਉਹ ਕਾਫੀ ਹੱਦ ਤੱਕ ਮੈਨੂੰ ਆਰਾਮ ਮਿਲਿਆ ਸੀ, ਕਿਉਂਕਿ ਇਹ ਠੰਡੀ ਹੁੰਦੀ ਆ। ਤੇ ਮੈਂ ਇਹ ਭੇਂ ਕੇ ਵੀ ਫਰਿੱਜ 'ਚ ਰੱਖ ਦਿੰਦੀ ਹਾਂ ਤੇ ਇਹਨੂੰ ਅਲਸਰ ਵਾਲਿਆਂ ਨੂੰ ਇਹ ਨਾ ਬਹੁਤ ਫਾਇਦਾ ਹੁੰਦਾ, ਕਿਉਂਕਿ ਇਹਨੂੰ ਤੁਸੀਂ ਪੇਟ 'ਤੇ ਵੀ ਲਾਉਣਾ, ਲੱਤਾਂ 'ਤੇ ਵੀ ਲਾਉਣਾ ਤੇ ਬਾਹਾਂ 'ਤੇ ਵੀ ਲਾਉਣਾ, ਤੇ ਫਿਰ ਬਹੁਤ ਹੀ ਰਿਲੈਕਸੇਸ਼ਨ ਮਿਲਦੀ ਆ ਅਲਸਰੇਟਿਵ ਕੋਲਾਈਟਿਸ ਵਾਲੇ ਪੇਸ਼ੈਂਟ ਨੂੰ। 10-15 ਮਿੰਟ ਲੱਗੀ ਰਹਿਣ ਤੋਂ ਬਾਅਦ ਵਿੱਚ ਤੁਸੀਂ ਉਤਾਰ ਕੇ, ਉਤਾਰਨੀ ਕੀ ਆਪਣੀ ਬਾਥ ਜਿਹੜੀ ਉਹ ਲੈ ਸਕਦੇ ਆ। ਮੈਂ ਹਰ ਗਰਮੀਆਂ ਦੇ ਵਿੱਚ ਤਕਰੀਬਨ ਇਹ ਟਿਪ ਜਿਹੜਾ ਮੈਂ ਅਲਸਰੇਟਿਵ ਕੋਲਾਈਟਿਸ ਸੀ ਜਦੋਂ ਮੈਨੂੰ ਉਦੋਂ ਦਾ ਹੀ ਇਹ ਮੈਂ ਯੂਜ਼ ਕਰਦੀ ਹਾਂ ਗਰਮੀਆਂ ਦੇ ਵਿੱਚ। ਇਹਦੇ ਨਾਲ ਪੇਟ ਦੀ ਗਰਮੀ ਵਗੈਰਾ ਜਿਹੜੀ ਉਹ ਕਹਿੰਦੇ ਨਿਕਲ ਜਾਂਦੀ ਹੈ। ਤੇ ਇੱਥੇ ਜੀ ਉਹਨੂੰ ਕੀ ਕਹੀਦਾ, ਮੈਂ ਉਹ ਮਨਵੀਰ ਵਾਸਤੇ ਬਣਾਉਣ ਲੱਗੀ ਸੀ mango shake, ਉਹ ਬਣ ਗਿਆ, ਆ ਗਿਆ ਜੀ ਉੱਥੋਂ ਯੂਨੀਵਰਸਿਟੀ ਤੋਂ। ਤੇ ਉਹ ਕਹਿੰਦਾ ਸੀ, ਤਕਰੀਬਨ ਬੱਚੇ ਹੁਣ ਇੱਦਾਂ ਹੀ ਕਰਦੇ ਆ, ਯੂਨੀਵਰਸਿਟੀ ਤੋਂ ਚਾਹੇ ਸਕੂਲੋਂ ਚਾਹੇ ਕਾਲਜ ਤੋਂ ਬੱਚਿਆਂ ਨੂੰ ਆਉਂਦਿਆਂ ਨੂੰ ਕੁਛ ਨਾ ਕੁਛ ਚਾਹੀਦਾ।
ਤੇ ਰੋਟੀ ਵੀ ਇੰਨੀ ਨਹੀਂ ਖਾ ਹੁੰਦੀ ਗਰਮੀਆਂ ਵਿੱਚ ਬਾਰ-ਬਾਰ ਰੋਟੀ, ਉਹ ਸਵੇਰ ਨੂੰ ਯੂਨੀਵਰਸਿਟੀ ਜਾਣ ਲੱਗਾ ਖਾ ਜਾਂਦਾ ਹੁੰਦਾ। ਤੇ ਸੋ ਮੈਂ ਕਿਹਾ ਮੈਂ ਹੁਣ ਉਹਦੇ ਵਾਸਤੇ ਬਣਾ ਦਿੰਦੀ ਹਾਂ mango shake. ਕੱਲ੍ਹ ਇਹ ਬਾਬੇ ਨਾਲ ਗਿਆ ਸੀਗਾ ਮਾਰਕੀਟ ਤੇ ਮੈਂਗੋ ਲੈ ਕੇ। ਇਹ ਦੇਖੋ, ਮੈਂ ਹੈੱਡ ਬਾਥ ਕਰ ਲਈ ਸੀਗੀ। ਦੇਖੋ ਮੇਰੇ ਵਾਲ ਕਿੰਨੇ silky ਤੇ shinny ਹੋ ਗਏ ਆ ਉਸ ਓਇਲ ਦੇ ਨਾਲ। ਮੈਂ ਕੋਈ ਵੀ ਸਮੂਦਨਿੰਗ, ਰਿਬੌਂਡਿੰਗ ਮੈਂ ਵਾਲਾਂ ਦੀ ਬਿਲਕੁਲ ਨਹੀਂ ਕਰਵਾਈ ਹੋਈ। ਉਹ ਤਾਂ ਇੱਕ ਪਰਮਾਤਮਾ ਦਾ ਉਹ ਸੀਗਾ, ਜਿਹਨੂੰ ਕਹਿ ਦਿਓ ਮੇਰੇ ਕੋਈ ਪੁਰਾਣੇ ਕਰਮ ਸੀ ਜਾਂ ਪਾਪ ਸੀ, ਜਿਹੜੇ ਮੈਨੂੰ ਰੋਗ ਇੰਨੇ ਲੱਗ ਗਏ, ਉਹਨਾਂ ਨਾਲ ਮੇਰੇ ਵਾਲ ਤਕਰੀਬਨ ਝੜ ਗਏ ਸੀਗੇ। ਇਸ ਕਰਕੇ ਵਾਲ ਮੇਰੇ ਛੋਟੇ ਆ, ਪਹਿਲਾਂ ਮੇਰੇ ਵਾਲ ਉੱਦਾਂ ਲੰਬੇ ਸੀਗੇ। ਤੇ ਜਿੰਨੇ ਕੁ ਵੀ ਹੈ ਮੈਂ ਇਹਨਾਂ ਦੀ ਕੇਅਰ ਕਰਦੀ ਹਾਂ। ਮੈਂ ਕਿਸੇ ਦਿਨ ਸ਼ੈਂਪੂ ਵੀ ਬਣਾਉਂਗੀ, ਉਹ ਦੱਸੂੰਗੀ। ਮੈਂ ਸਮਾਨ ਸਾਰਾ ਸ਼ੈਂਪੂ ਦਾ ਮੰਗਾਇਆ ਹੋਇਆ ਜਿਹੜਾ ਮੈਂ ਯੂਜ਼ ਕਰਦੀ ਹਾਂ। ਤੇ ਇੱਥੇ ਉਹਨੂੰ ਕੀ ਕਹੀਦਾ, ਮੈਂ ਮਨਵੀਰ ਨੂੰ ਕਹਿ ਰਹੀ ਸੀ ਕਿ ਮੈਂ ਇਹਦੇ ਵਿੱਚ ਗ੍ਰਾਈਂਡ ਕਰ ਕਰਕੇ ਪਾ ਦੇਣੇ ਆ, ਤੇ ਉਹ ਜਿਹੜਾ ਸ਼ੇਕ ਵਾਲਾ ਡੱਬਾ ਹੁੰਦਾ ਉਹਦੇ ਵਿੱਚ ਮੈਂ ਕਿਹਾ ਮੈਂ ਨਹੀਂ ਬਣਾਉਣੇ। ਇਹ ਪਤੀਲੀ ਮੈਂ ਇੱਕ ਵਾਰੀ ਧੋ ਲਈ ਸੀਗੀ ਤੇ ਇਹਦੇ ਵਿੱਚ ਮੈਂ ਪਿਊਰੀ ਜਿਹੀ ਬਣਾ ਕੇ ਪਾ ਦੇਣੇ ਆ। ਇਹ ਪਾ ਦਿੱਤੇ ਮੈਂਗੋ, ਜਿਹੜੇ ਥੋੜ੍ਹੇ ਹੋਰ ਰਹਿ ਗਏ ਆ ਉਹ ਵੀ ਇਹਦੇ ਵਿੱਚ ਪਾ ਕੇ ਮੈਂ ਤੇ ਗ੍ਰਾਈਂਡ ਜਿਹੜੇ ਉਹ ਕਰ ਦੂੰਗੀ। ਇੱਕ ਵਾਰੀ ਇਹ ਵਾਲੀ ਹੇਅਰ ਕੇਅਰ ਰੈਮੇਡੀ ਜਿਹੜੀ ਇਹ ਯੂਜ਼ ਕਰਕੇ ਦੇਖਿਓ, ਖਾਸ ਕਰ ਲੜਕੀਆਂ, ਜਿਨ੍ਹਾਂ ਲੜਕੀਆਂ ਦੇ ਵਾਲ ਬਹੁਤ ਲੰਬੇ ਆ ਜਾਂ ਬਹੁਤ ਵਾਲ ਹੈਵੀ ਆ, ਤੇ ਉਹ ਜਦੋਂ ਇਹ ਵਾਲੀ ਰੈਮੇਡੀ ਯੂਜ਼ ਕਰਨਗੀਆਂ ਤਾਂ ਉਹਨਾਂ ਦੇ ਵਾਲ silky, ਸੋਫਟ, shinny ਹੋ ਜਾਊਗੇ ਤੇ ਜਿਹੜੀ ਵਾਲਾਂ 'ਚੋਂ ਇੱਕ ਸਮੈਲ ਜਿਹੀ ਗਰਮੀਆਂ 'ਚ ਆਉਣ ਲੱਗ ਜਾਂਦੀ ਆ, ਉਹ ਵੀ ਹਟ ਜਾਊਗੀ। ਮੇਰੇ ਵਾਲਾਂ ਨੂੰ ਤੇ ਇਹਦੇ ਨਾਲ ਕਾਫੀ ਫਰਕ ਪੈਂਦਾ। ਬਾਕੀ ਜਿਹਨੂੰ ਜਿਹਨੂੰ ਇਹ ਟਿਪ ਵਧੀਆ ਲੱਗਾ ਤੇ ਉਹ ਯੂਜ਼ ਕਰਕੇ ਜ਼ਰੂਰ ਦੇਖਿਓ। ਤੇ ਇਹ ਜੀ ਮੈਂ ਦੁੱਧ ਨੂੰ ਉਬਾਲਾ ਸਵੇਰੇ ਇਹਦੇ ਵਿੱਚ ਛੋਟੀਆਂ ਇਲਾਇਚੀਆਂ ਪਾ ਕੇ ਤੇ ਮਿੱਠਾ ਪਾ ਕੇ ਮੈਂ ਦੁੱਧ ਨੂੰ ਉਬਾਲਾ ਦੇ ਕੇ ਠੰਡਾ ਕਰਕੇ ਫਰਿੱਜ ਵਿੱਚ ਰੱਖਿਆ ਹੋਇਆ ਸੀਗਾ। ਤੇ ਮੈਂ ਕਿਹਾ ਥੋੜ੍ਹਾ ਜਿਹਾ ਮੈਂ ਹੋਰ ਪਾ ਕੇ ਇੱਕ ਵਾਰੀ ਉਹਨੂੰ ਘੁਮਾ ਦਿੰਦੀ ਹਾਂ, ਜਿਹੜੇ ਮੈਂਗੋ ਵਿੱਚ ਥੋੜ੍ਹੇ ਜਿਹੇ ਰਹਿ ਗਏ ਆ, ਤੇ ਜਿਹੜੇ ਕਿ ਚੰਗੀ ਤਰ੍ਹਾਂ ਜਿਹੜੀ ਮੈਂਗੋਜ਼ ਦੀ ਜਿਹੜੀ ਉਹ ਪਿਊਰੀ ਜਿਹੀ ਬਣ ਜਾਵੇ। ਤੇ ਪਿਊਰੀ ਜਦੋਂ ਬਣ ਜੂਗੀ ਤੇ ਇਹਨੂੰ ਵੀ ਮੈਂ ਪਾ ਦੂੰਗੀ ਉਹਦੇ ਵਿੱਚ, ਪਤੀਲੀ ਦੇ ਵਿੱਚ। ਤੇ ਲਓ ਜੀ, ਇਹ ਵੀ ਪਿਊਰੀ ਬਣ ਕੇ ਹੋ ਗਈ ਆ ਤਿਆਰ। ਤੇ ਮਨਵੀਰ ਦੇ ਮੂੰਹ 'ਚ ਵੀ ਪਾਣੀ ਆਉਣ ਡਿਆ ਸੀਗਾ ਵੀ ਮੰਮਾ ਮੈਂ ਉਹਨੂੰ ਕੀ ਕਹੀਦਾ, ਹਾਂ, ਜਲਦੀ ਪੀਵਾਂ mango shake. ਗਰਮੀਆਂ 'ਚ ਤੇ ਹਰ ਇੱਕ ਬੱਚੇ ਦਾ ਫੇਵਰੇਟ ਹੁੰਦਾ mango shake. ਕੋਈ ਹੋਊ ਜਿਹੜਾ ਨਹੀਂ ਖਾਂਦਾ ਜਾਂ ਮੈਂਗੋ ਨਹੀਂ ਖਾਂਦਾ ਤੇ ਜਿਹੜਾ mango shake ਨਹੀਂ ਪੀਂਦਾ, ਅੱਵਲ ਤੇ ਸਾਰੇ ਖੁਸ਼ ਹੋ ਕੇ ਪੀਂਦੇ ਆ ਇਹਨੂੰ, mango shake ਨੂੰ। ਤੇ ਲਓ ਜੀ, ਇਹਨੂੰ ਮੈਂ ਹੁਣ ਕਰ ਦੂੰਗੀ ਮਿਕਸ। ਤੇ ਇਹ ਦੁੱਧ ਆ ਜਿੰਨਾ ਵੀ ਮੈਂ 1 ਕਿੱਲੋ ਤੋਂ ਥੋੜ੍ਹਾ ਉੱਤੇ ਦੁੱਧ ਸੀਗਾ ਜਿਹੜਾ ਮੈਂ ਬੋਇਲ ਕਰਕੇ ਰੱਖਿਆ ਹੋਇਆ ਸੀਗਾ। ਤੇ ਇੱਕ ਵਾਰੀ ਮੈਂ ਫਿਰ ਘੁਮਾ ਦੂੰਗੀ, ਜਿਹੜਾ ਵਿੱਚ ਲੱਗਾ ਲੁੱਗਾ ਵਾ, ਥੋੜ੍ਹਾ ਜਿਹਾ ਦੁੱਧ ਪਾ ਦਿੱਤਾ ਸੀ ਮੈਂ, ਜਿਹੜਾ ਵਿੱਚ ਪਲਪ ਲੱਗਾ ਹੋਇਆ ਵਾ ਮੈਂਗੋ ਦਾ, ਉਹ ਸਾਰਾ ਇਹਦੇ ਨਾਲ ਦੁੱਧ ਦੇ ਨਾਲ ਲੱਥ ਜੂਗਾ ਤੇ ਦੁੱਧ 'ਚ ਮਿਕਸ ਹੋ ਜੂਗਾ। ਤੇ ਇਹ ਜੀ ਲੱਥ ਗਿਆ ਤੇ ਹੁਣ ਆਪਾਂ ਇਹਨੂੰ ਪਾ ਦਿੰਨੇ ਆ ਇਹਦੇ ਵਿੱਚ।
ਤੇ ਹੁਣ ਕਰ ਲੂੰਗੀ ਮੈਂ ਇਹਨੂੰ ਮਿਕਸ। ਜਿਹੜਾ ਦੁੱਧ ਰਹਿ ਗਿਆ ਸੀ, ਮੈਂ ਉਹ ਵੀ ਪਾ ਦਿੱਤਾ ਇਹਦੇ ਵਿੱਚ। ਤੇ ਮਲਾਈ ਮੈਂ ਲਾਹ ਦਿੱਤੀ ਸੀਗੀ ਦੁੱਧ ਤੋਂ, ਤਾਂ ਹੀ ਮੈਂ ਪੁਣ ਲਿਆ ਸੀਗਾ ਮਲਾਈ ਲਾਹੁਣ ਕਰਕੇ, ਕਿਉਂਕਿ ਮਨਵੀਰ ਦਾ ਬਾਬਾ ਮਲਾਈ ਵਾਲਾ ਦੁੱਧ ਜਿਹੜਾ ਉਹ ਨਹੀਂ ਪੀਂਦੇ ਤੇ ਨਾ ਹੀ ਅਸੀਂ ਦੇਈਦਾ ਹੀ ਆ। ਡਾਕਟਰ ਨੇ ਮਨ੍ਹਾ ਕੀਤਾ ਹੋਇਆ ਉਹਨਾਂ ਨੂੰ, ਇਸ ਕਰਕੇ ਮਲਾਈ ਜਿਹੜੀ ਉਹ ਲਾਹ ਕੇ ਹੀ ਦੁੱਧ ਉਹਨਾਂ ਨੂੰ ਦੇਈਦਾ। ਤੇ ਜੇ ਉੱਤੇ ਮਲਾਈ ਹੋਈ ਤੇ ਉਹਨਾਂ ਨੇ ਫਿਰ ਦੁੱਧ ਜਿਹੜਾ ਉਹ ਪੀਣਾ ਨਹੀਂ। ਇਹ ਮੈਂ ਜਦੋਂ ਵਿੱਚ ਪਾਇਆ ਸੀ, ਥੋੜ੍ਹੇ ਜਿਹੇ ਪੀਸ ਜਿਹੜੇ ਉਹ ਮੈਨੂੰ ਰਹਿ ਗਏ ਸੀਗੇ। ਮੈਂ ਕਿਹਾ ਵੀ ਮਨੀ ਮੈਂ ਗ੍ਰਾਈਂਡ ਕਰਕੇ ਜਿਹੜੇ ਉਹ ਪਾ ਹੀ ਦਿੰਦੀ ਹਾਂ ਤੇ ਹੋਰ ਵੀ ਵਧੀਆ ਬਣ ਜਾਊਗਾ। ਥੋੜ੍ਹਾ ਜਿਹਾ ਜਿਹੜੇ ਉਹ ਰਹਿ ਗਏ ਸੀਗੇ ਮੈਂਗੋ, ਉਹ ਵੀ ਮੈਂ ਗ੍ਰਾਈਂਡ ਕਰਕੇ ਜਿਹੜਾ ਉਹ ਵੀ ਵਿੱਚ ਪਾ ਦੇਣ ਲੱਗੀ ਹਾਂ। ਤੇ ਛੁੱਟੀਆਂ ਹੋ ਜਾਣੀਆਂ ਜੀ ਥੋੜ੍ਹੇ ਦਿਨਾਂ ਤੱਕ, ਤੇ ਫਿਰ ਆ ਜਾਣੀ ਸਾਡੀ ਕੀਰਤ, ਤੇ ਫਿਰ ਬਣਾਇਆ ਕਰਾਂਗੇ ਕੀਰਤ ਲਈ ਕੁਛ ਨਾ ਕੁਛ ਭਿੰਡੀ ਤੋਰੀ ਲਈ। ਤੇ ਉਹ ਤਾਂ ਹੁਣੇ ਦੱਸਦੀ, ਮਾਸੀ ਇੱਦਾਂ ਕਰਨੀ ਆ, ਆਪਾਂ ਉੱਦਾਂ ਕਰਨੀ ਆ, ਜਦੋਂ ਮੈਂ ਆ ਗਈ। ਤੇ ਲਓ ਜੀ, ਇਹ ਆਪਾਂ ਹੁਣ ਸਾਰਾ ਕਰ ਲਿਆ ਮਿਕਸ। ਖੁੱਲ੍ਹਾ ਡੁੱਲ੍ਹਾ mango shake ਆਪਾਂ ਬਣਾ ਲਿਆ, ਜਿਹੜੇ ਸਾਰੇ ਜਾਣੇ ਚਾਹੇ ਜਿੰਨਾ ਗਲਾਸ ਗਲਾਸ ਤੋਂ ਥੋੜ੍ਹਾ ਵੱਧ ਹੀ ਪੀ ਲੈਣ। ਤੇ ਮਨਵੀਰ ਨੂੰ ਮੈਂ ਦੇ ਦੂੰਗੀ ਤੇ ਆਪ ਵੀ ਥੋੜ੍ਹਾ ਜਿਹਾ ਪੀ ਲੂੰਗੀ। ਤੇ ਇਹ ਮੈਂ ਸਾਰਾ ਨਹੀਂ ਪੀਊਂਗੀ, ਇਹਦੇ ਵਿੱਚੋਂ ਥੋੜ੍ਹਾ ਜਿਹਾ ਮੈਂ ਮਨਵੀਰ ਨੂੰ ਦਊਂਗੀ, ਮੈਂ ਥੋੜ੍ਹਾ ਜਿਹਾ ਪੀਊਂਗੀ। ਤੇ ਬਹੁਤ ਹੀ ਟੇਸਟੀ ਬਣਿਆ ਸੀਗਾ। ਤੇ ਇੱਥੇ ਉਹਨੂੰ ਕੀ ਕਹੀਦਾ, ਇਹ ਮੈਨੂੰ ਗੰਦੀ ਲੱਗੀ ਪਲੇਟ ਥੋੜ੍ਹੀ ਜਿਹੀ, ਮੈਂ ਕਿਹਾ ਇਹ ਨਹੀਂ ਦੇਣੀ। ਤੇ ਇਹ ਪਲੇਟ ਦੇ ਕੇ ਢੱਕ ਕੇ, ਤੇ ਜਿਹੜਾ ਇਹ mango shake ਹੈ ਮਨਵੀਰ ਦੀ ਦਾਦੀ ਤੇ ਬਾਬੇ ਲਈ।
ਇਹ ਜੀ ਮੈਂ ਆਪਣੀ ਅੰਬਰੇਲਾ ਮਸ਼ੀਨ ਦਾ ਉਦਘਾਟਨ ਕਰ ਦਿੱਤਾ। ਇਹ ਮੈਂ ਦੋ ਜਿਹੜੀਆਂ ਸਲਵਾਰਾਂ ਸਟਿਚ ਕੀਤੀਆਂ, ਇੰਨੀ ਸਫਾਈ ਨਾਲ ਸਟਿਚ ਹੁੰਦੀਆਂ ਨਾ। ਇਹ ਦੇਖ, ਮੈਂ ਨਹੀਂ ਪੌਂਚੇ ਦਿਖਾਈ, ਮਤਲਬ ਕਿ ਜਿਹੜੇ ਉਹ ਮੋਹਰੀ ਆ, ਪੌਂਚੇ ਆ, ਬਿਲਕੁਲ ਉਹਨੂੰ ਕੀ ਕਹੀਦਾ, ਸਫਾਈ ਨਾਲ ਉਹਨੂੰ ਕੀ ਕਹੀਦਾ ਬਣੇ ਆ। ਦੇਖਿਓ, ਨਹੀਂ ਤੇ ਮੇਰੀ ਦੂਜੀ ਮਸ਼ੀਨ ਤੇ ਕਿਤੇ ਕਿਤੇ ਵਧੀਆ ਬਣ ਜਾਂਦੇ ਸੀ, ਕਿਤੇ ਕਿਤੇ ਡਾਂਡੀ ਲੱਥ ਜਾਂਦੀ ਸੀਗੀ। ਅਜੇ ਫਿਨਿਸ਼ਿੰਗ ਕਰਨੀ ਮੈਂ, ਧਾਗੇ ਧੁਗੇ ਕੱਟਣੇ। ਇੱਕ ਇਹ ਵਾਲੀ ਸਲਵਾਰ, ਇਹ ਮੈਂ ਸਕਰੋਲ ਹੀ ਸਿੰਪਲ ਮਾਰੇ ਹੋਏ ਆ ਤੇ ਇਹਦੀ ਫਿਨਿਸ਼ਿੰਗ ਵੀ ਬਹੁਤ ਸੋਹਣੀ ਆਈ। ਮਤਲਬ ਕਿ ਉਹਦੇ ਤੇ ਕੱਪੜਾ ਵੀ ਇੰਨੀ ਸਮੂਥਲੀ ਸੀ ਹੁੰਦਾ ਨਾ ਤੇ ਬੰਦਾ ਅੱਕਦਾ ਨਹੀਂ ਸੀਂਦੇ ਹੋਏ। ਤੇ ਇਹ ਮੈਂ ਜੀ ਜੈਂਪਰ ਇੱਕ ਜਿਹੜਾ ਉਹ ਸਟਿਚ ਕਰ ਲਿਆ। ਇਹ ਹਜੇ ਮੈਂ ਇੱਥੋਂ ਮੋੜਨਾ ਜਿੱਦਾਂ ਜਿੰਨਾ ਰੱਖਣਾ ਉਸੇ ਹਿਸਾਬ ਨਾਲ, ਉਹ ਦਿਖਾ ਦੂੰਗੀ, ਮੈਂ ਦਿਖਾਈ। ਤੇ ਇਹਦੀ ਵੀ ਬਹੁਤ ਸਫਾਈ ਨਾਲ ਇਹ ਸਟਿਚ ਹੋਇਆ। ਇਹ ਮੈਂ ਗਲੇ ਤੇ ਲਾ ਦਿੱਤੀ ਪਾਈਪਿੰਗ ਵਾਈਟ ਕਲਰ ਦੇ ਨਾਲ ਦੀ, ਇਹ ਚਾਕਾਂ ਤੇ ਵੀ ਪਾਈਪਿੰਗ ਲਾ ਦਿੱਤੀ ਤੇ ਬਾਜ਼ੂ ਤੇ ਵੀ ਲਾਤੀ। ਕੋਈ ਡਿਜ਼ਾਈਨ ਨਹੀਂ ਬਣਾਇਆ, ਪ੍ਰਿੰਟਡ ਸੂਟ ਤੇ ਡਿਜ਼ਾਈਨ ਬਣਾਉਂਗੀ, ਇਹ ਤਾਂ ਸਿੰਪਲ ਹੀ ਸਹੀ ਆ। ਤੇ ਇਹ ਜੀ ਮੈਂ ਅੱਜ ਦੋ ਦਿਨਾਂ ਦੇ ਵਿੱਚ ਆਪਣੇ ਕੰਮਾਂ ਵਿੱਚੋਂ ਟਾਈਮ ਕੱਢ ਕੇ ਦੋ ਸਲਵਾਰਾਂ ਸਟਿਚ ਕੀਤੀਆਂ ਤੇ ਇੱਕ ਜੈਂਪਰ, ਇਹਦੀ ਬਾਅਦ ਵਿੱਚ ਮੈਂ ਕਰੂੰਗੀ ਤਰਪਾਈ। ਹੁਣ ਮੇਰੇ ਡੇਢ ਪੂਰਾ ਹੋ ਗਿਆ ਉਹ, ਇੱਕ ਸੂਟ ਤੇ ਇੱਕ ਸਲਵਾਰ ਤੇ ਡੇਢ ਰਹਿ ਗਿਆ। ਤੇ ਫਿਰ ਮੇਰੀ ਜੀ ਡਿਊਟੀ ਹੁੰਦੀ ਪ੍ਰੋਗਰਾਮ ਕਰਕੇ ਨਿਸ਼ਾਨ ਸਾਹਿਬ ਸੀਨ ਦੀ, ਫਿਰ ਮੈਂ ਉਹ ਸਟਿਚ ਕਰਨੀ ਆ। ਤੇ ਹੁਣ ਜੀ ਅਸੀਂ ਚੱਲੇ ਆ ਜੀ ਗੰਗਾ ਤੇ ਮੰਗੋ ਕੋਲ। ਛੱਲੀਆਂ ਦੇ ਪਰਦੇ ਪਏ ਹੋਏ ਆ, ਉਹ ਆਪਾਂ ਨਾਲ ਲੈ ਜਾਂਦੇ ਆ ਉਹਨਾਂ ਨੂੰ ਪਾਉਣ ਵਾਸਤੇ। ਚੱਲੀਏ ਮਨੀ?
ਹਾਂਜੀ।
ਇਹ ਗੰਗਾ ਮਿਸਟਰ, ਇਹ ਸੁਧਰਨ ਵਾਲੀ ਨਹੀਂ ਗੀ, ਤੂੰ ਜੋ ਮਰਜ਼ੀ ਕਰ ਲਾ। ਦੇਖ ਦੇਖ ਮਨੀ ਨੂੰ, ਮੈਨੂੰ ਡਰ ਲੱਗਦਾ ਕਿਸੇ ਦਿਨ ਤੇਰੇ ਮਾਰ ਨਾ ਦੇਵੇ ਇਹੋ। ਚਿਚੜੀ ਆ? ਆਏ ਹਾਏ, ਚਿਚੜੀਆਂ ਪਤਾ ਨਹੀਂ ਕਾਹਤੇ ਬਾਹਰ ਸਿੱਟੀ।
ਕੀ ਨਾ, ਉਹ ਮੂੰਹ ਤੇ ਨਹੀਂ ਛਿੜਕ ਸਕਦੇ ਦਵਾਈ।
ਮੂੰਹ ਤੇ ਨਹੀਂ ਆਓ, ਫਿਰ ਇਕੱਠੀਆਂ ਹੋ ਕੇ ਸਾਰੀਆਂ ਮੂੰਹ ਤੇ ਆ ਜਾਂਦੀਆਂ। ਪਤਾ ਨਹੀਂ ਕਾਹਤੇ ਚਿਚੜੀਆਂ ਬਾਰ-ਬਾਰ ਕਾਹਤੇ ਪੈਂਦੀਆਂ, ਦਵਾਈ ਛਿੜਕੀ ਆ ਫੇਰ। ਤੇ ਉਹ ਜਿੱਦਾਂ ਇਕੱਠੀਆਂ ਹੋ ਕੇ ਮੂੰਹ ਤੇ ਆ ਜਾਂਦੀਆਂ। ਦੇਖ, ਦੇਖਿਓ, ਦੇਖਿਓ, ਸਟਾਈਲ ਇਹਦਾ ਦੇਖੋ ਖਾਣ ਦਾ। ਇੱਕ ਪੈਰ ਵਿੱਚ ਰੱਖਦੀ ਜਰਾ ਸਰ ਨਾ, ਉਹ ਪੱਠੇ ਗਾਂਹ ਚੱਲ ਜਾਂਦੇ ਆ। ਹਾਂ, ਰੁਕ ਜਾ, ਮੈਂ ਕਰਦੀ ਆਂ ਇਹਨੂੰ। ਓ ਓ ਓ, ਮੇਰਾ ਪੈਰ ਸਾਰਾ ਮੈਂ ਗੋਹੇ 'ਚ ਦੇ ਦਿੱਤਾ। ਫੇਰ ਕੀ ਹੋਇਆ, ਕੁਛ ਨਹੀਂ ਹੁੰਦਾ।
ਇਹਨੂੰ ਤਾਂ ਹੁਣ ਇੱਧਰ ਕਰਨ ਲੱਗਾ।
ਲੈ ਜਾ। ਚੱਲ ਗੰਗਾ। ਮੰਨ ਗਈ ਪਿਆਰ ਨਾਲ ਈ। ਮਨੀ ਧਾਰ ਕੱਢਿਆ ਕਰੂ ਤੇਰੀ ਗੰਗਾ। ਚਲੋ ਭਾਈ, ਅਸੀਂ ਆਪਣੀ ਗਾਂ ਦੀ ਤਾਂ ਕੱਢੀਏ, ਮਨੀ ਦੀ ਗਾਂ, ਮੰਗੋ ਮੇਰੀ ਗਾਂ। ਆ ਲੈ ਫੜ, ਸਹੀ ਆ। ਮੰਗੋ।
ਆ ਜਾਓ ਫਿਰ, ਪੱਠੇ ਵੱਢਿਆ ਕਰੋ ਜੀ।
ਤੁਸੀਂ ਵੀ ਲੈ ਕੇ ਆਉਂਦੇ, ਤੂੰ ਪੋਚਾ ਲਾ ਲਿਆ ਕਰ ਘਰੇ, ਮੈਂ ਪੱਠੇ ਵੱਢ ਲਿਆ ਕਰੂੰ। ਮੁੰਡੇ ਨੇ ਮੇਰੇ ਨਾਲ ਮਿਕਸਚਰ ਮੰਗਾ ਕੇ ਰੱਖਿਆ ਹੋਇਆ। ਕਿੰਨਾ? 10 ਕਿਲੋ? 10 ਕਿਲੋ। ਰੋਜ਼ ਹੀ ਘਰੇ ਚੇਤਾ ਭੁੱਲ ਜਾਂਦਾ। ਇੱਥੇ ਖਤਮ ਹੋ ਗਿਆ।
ਬਸ ਹੋ ਗਿਆ। ਇਹ ਪਰੇ ਕਰ।
ਐਂਡ ਹੀ ਆ, ਬਸ ਥੋੜ੍ਹਾ ਜਿਹਾ ਹੀ ਆ, ਕੱਲ੍ਹ ਨੂੰ ਲੈ ਕੇ ਆਵਾਂਗੇ। ਕਿੱਦਾਂ ਲੱਗਦਾ ਯੂਨੀਵਰਸਿਟੀ ਤੋਂ ਆ ਕੇ ਗੋਹਾ ਚੱਕਣਾ? ਹਾਂ, ਐਦਾਂ ਹੀ ਮੇਰੇ ਵੱਜਦੀ ਹੁੰਦੀ। ਮੰਗੋ, ਇੱਕ ਹੋਰ ਮਾਰੀਂ ਤੇ ਠਾਹ ਕਰਦੀ। ਇਹ ਲੱਗਣ ਲੱਗੀ, ਉੱਪਰੋਂ ਥੱਲੇ ਆਉਣ ਲੱਗੀ ਮਨੀ। 1, 2, ਉੱਪਰ ਟੰਗੀ ਆ ਉਹਨੇ ਪੂਛ ਆਪਦੀ। Good boy. ਮੰਗੋ ਨੀ, ਮੰਗੋ, ਓ ਮੰਗੂ, ਓ ਮੰਗੂ, ਮੰਗੂ। ਖਾਜ ਕਰਾਂ ਘਰੇ, ਪਗੀ ਦੇ ਖਾਜ ਕਰਾਂ, ਇੱਥੇ ਤੇਰੇ ਖਾਜ ਕਰਾਂ, ਮਨੀ ਗੰਗਾ ਦੇ ਖਾਜ ਕਰੇ, ਉਹ ਤੇ ਮੈਡਮ ਜੀ ਦੇ।
ਪਤਾ ਨਹੀਂ, ਕੋਈ ਕਹਿੰਦਾ ਜਿਹਦਾ ਮੂੰਹ ਛੋਟਾ, ਜਿੱਦਾਂ ਗੰਗਾ ਦਾ ਮੂੰਹ ਬਹੁਤ ਛੋਟਾ, ਕੋਈ ਕਹਿੰਦਾ ਇਹ ਜਰਸੀ ਹੁੰਦੀਆਂ।
ਜਾਂ ਦੇਖੀਏ ਤਾਂ ਛੋਟੇ ਮੂੰਹ ਵਾਲੀਆਂ ਹੀ।
ਛੋਟੇ ਮੂੰਹ ਵਾਲੀਆਂ ਜਰਸੀ ਹੁੰਦੀਆਂ। ਰੱਬ ਜਾਣੇ ਕਿੰਨੇ ਤਰ੍ਹਾਂ ਦੀਆਂ ਇਹਨਾਂ ਦੀਆਂ ਵੀ ਬਰੀਡਸ ਆ, ਹਨਾ। ਜਿਹੜੇ ਹਿਸਾਬ ਨਾਲ ਗੰਗਾ ਦਾ ਮੂੰਹ ਛੋਟਾ, ਉਸੇ ਹਿਸਾਬ ਨਾਲ ਲੱਗਦਾ ਵੀ ਗੰਗਾ ਜਰਸੀ ਆ। ਮੰਗੋ, ਫਿਰ ਤੂੰ ਕੀ ਆ? ਹੈਂ?
ਇਹ ਮੰਗੋ।
ਨਹੀਂ, ਮਤਲਬ ਕਿ ਇਹਦੀ ਬਰੀਡ ਕਿਹੜੀ ਹੋਊਗੀ? ਕੋਈ ਕਹਿ ਜਾਂਦਾ ਜੀ ਤੁਹਾਡੀ ਮੰਗੋ ਜਰਸੀ ਆ, ਕੋਈ ਕਹਿ ਜਾਂਦਾ ਜੀ ਇਹ HF ਆ। ਸਾਨੂੰ ਪਤਾ ਹੀ ਨਹੀਂ। ਜਿਹਨਾਂ ਕੋਲ ਲਈ ਸੀ ਉਹ ਕਹਿੰਦੇ ਜਰਸੀ ਆ, ਕੋਈ ਕਹਿ ਦਿੰਦਾ ਜੀ ਜਰਸੀ ਨਹੀਂ ਗੀ, HF ਆ। HF ਇਦਾਂ ਦੀ ਹੁੰਦੀ ਆ? I don't know, ਮੈਨੂੰ ਨਹੀਂ ਲੱਗਦਾ। ਤੇ ਚੱਲ ਜੋ ਵੀ ਆ, ਹੁਣ ਤਾਂ ਸਾਡੀ ਮੰਗੋ ਆ, ਮੰਗੋ ਆ, ਹਨਾ। ਲੜਾਕੀ ਮੰਗੋ ਆ, ਲੜਾਕੀ, ਲੜਾਕੀ ਸੱਚ ਗੰਗਾ। ਬਾਥਰੂਮ ਕਰਨਾ ਮੰਗੋ, ਕਰ ਲਾ। ਮੰਗੋ ਦੁੱਧ ਪਹਿਲਾਂ ਘਟਾਇਆ ਨਹੀਂ ਜੀ, ਹੁਣ 1 ਕਿਲੋ ਦੁੱਧ ਘਟਾ ਗਈ ਆ, ਗਰਮੀ ਬਹੁਤ ਵੱਧ ਗਈ ਨਾ, ਹਨਾ। ਚੱਲ ਮੈਂ ਬਾਲਟੀ ਧੋਤੀ ਨਹੀਂ ਹੋਣੀ ਤੂੰ? ਪਾਣੀ ਹੈ ਨਹੀਂ ਜੀ ਸੀ ਸਵੇਰੇ ਜੀ, ਇਸ ਕਰਕੇ ਮੈਂ ਬਾਲਟੀ ਧੋ ਕੇ ਨਹੀਂ ਗਈ। ਮਨੀ ਕਹਿੰਦਾ ਸੀ ਮੈਂ ਆਪੇ ਧੋ ਲੂੰ ਜਦੋਂ ਮੈਂ ਭਰੂੰ ਪਾਣੀ। ਧੋਤੀ ਆ। ਕਈ ਵਾਰੀ ਮੇਰਾ ਭੁਲੱਕੜ ਪੁੱਤ ਚੇਤਾ ਭੁਲਾ ਲੈਂਦਾ ਨਾ, ਕਈ ਵਾਰੀ ਮੇਰੇ ਕੋਲ ਇਹਦੀ ਬਹੁਤ ਖਾਤਰ ਹੁੰਦੀ। ਫਿਰ ਕੱਲ੍ਹ ਹੋਈ ਸੀ ਨਾ। ਹੋਰ ਕਿੰਨਾ ਮਤਲਬ ਕਿ ਨਾ ਉਹ ਕਹਿ ਦਿੰਦਾ ਹੋਰ। ਮੈਂ ਵੀ ਨਹੀਂ ਆਉਣ ਲੱਗੀ।
ਨਾ।
ਕਰੇਨ ਲੱਗੀ ਆ ਜੀ ਇੱਥੇ ਲਾਗੇ। ਜੇ ਉਹਨਾਂ ਇੱਥੇ ਆ ਕੇ ਕੋਈ ਉਹਦੀ ਆਵਾਜ਼ ਆ ਗਈ ਤੇ ਇਹਨੇ ਮੈਡਮ ਜੀ ਨੇ ਡਰ ਜਾਣਾ।
ਦਿਖਣ ਨਹੀਂ ਡਈ।
ਹੈਂ?
ਦਿਖਣ ਨਹੀਂ। ਲੈ, ਲਾਈਟ ਵੀ ਗਈ। ਇਹ ਨਾਇਨਸਾਫੀ ਸਾਨਾ ਹੀ ਹੁੰਦੀ, ਹੁਣ ਗਰਮੀ 'ਚ ਧਾਰ ਕੱਢਣੀ ਪੈਣੀ ਆ।
ਤੇ ਲਾਈਟ ਵੀ ਗਈ ਤੇ ਤੂੰ ਇਹ ਸੋਚ, ਜੇ ਕਰੇਨ ਦੀ ਆਵਾਜ਼ ਆ ਗਈ, ਇਹਨੇ ਤਾਂ ਧਾਰ ਕੱਢਦੀ ਨੇ ਉਹ ਜਾਣਾ। ਹੁੰਦੀ ਆ ਮੈਨੂੰ ਲੱਗਦਾ ਮਨੀ।
ਨਹੀਂ, ਉੱਥੇ ਲੱਗੀ ਹੋਈ ਆ।
ਚੱਲ ਫਿਰ ਜਲਦੀ ਕਰੀਏ, ਧਾਰ ਕੱਢ ਲਈਏ। ਚਲੋ ਜੀ, ਅਸੀਂ ਧਾਰ ਕੱਢ ਲਈਏ, ਫਿਰ ਮਿਲਦੇ ਆਂ।
ਬਾਲਟੀ ਕਰੋ ਲੱਗ।
ਬਾਲਟੀ ਆਹ ਦੇ ਕੋਲ ਪਈ, ਇਹ 'ਚ ਪਾ, ਆ ਇੱਧਰਲੇ ਪਾਸੇ। ਏਦਾਂ ਨਹੀਂ ਕੁਛ ਵੀ, ਤੂੰ ਪਾ ਦੇ ਹੁਣ ਇੱਧਰ, ਉਹ ਫੇਰ ਨਾ ਡਰ ਜਾਵੇ, ਭੁੜਕਣ ਲੱਗ ਪੈਂਦੀ ਹੁੰਦੀ ਉਹਦੇ ਮੰਗੋ। ਲੋ ਜੀ, ਮਨੀ ਨੇ ਧਾਰ ਕੱਢੀ ਅੱਜ ਸਾਰੀ ਨਹੀਂ, ਮਤਲਬ ਕਿ ਸ਼ੁਰੂ 'ਚ ਮੈਂ ਇਹਨੂੰ ਲਾ ਦਿੱਤਾ, ਥਣ ਉਦੋਂ ਭਰੇ ਹੁੰਦੇ ਨਾ ਦੁੱਧ ਨਾਲ, ਮੈਂ ਕਿਹਾ ਤੂੰ ਹੁਣ ਕੱਢ, ਤੇ ਹੁਣ ਆਪਾਂ ਲਾਇਆ ਇਹਨੂੰ। ਲੈ ਫੜ ਇੱਧਰ ਹੀ। ਲੋ ਜੀ, ਥੋੜ੍ਹੀ ਥੋੜ੍ਹੀ ਕੱਢਿਆ ਕਰੂਗਾ ਨਾ ਰੋਜ਼। ਜਸਕਰਨ ਦਾ ਕਮੈਂਟ ਵੀ ਆਇਆ ਸੀ ਕਿ ਮਨਵੀਰ ਨੂੰ ਲਾਓ ਧਾਰ ਕੱਢਣ। ਫਿਰ ਜਦੋਂ ਗੰਗਾ ਸੂ ਪਈ।
ਮੇਰੇ ਵਾਲੀ ਜ਼ੋਰ ਨਾਲ ਚਲਾਉਣ ਦੀ ਪੂਛ।
ਹੈਂ?
ਮੇਰੇ ਵਾਲੀ ਨੀ ਪੂਛ ਜ਼ੋਰ ਨਾਲ।
ਤੇਰੇ ਵਾਲੀ ਉਹ ਤਾਂ ਹਿੱਲਦੀ ਵੀ ਨਹੀਂ ਹੈ ਨਾ ਮਾੜੀ ਮੋਟੀ, ਮੇਰੇ ਵਾਲੀ ਨੱਚਦੀ ਰਹਿੰਦੀ ਏ ਉਹ। ਮੈਂ ਤਾਂ ਤੈਨੂੰ ਗਲਾਸ ਚ ਲਾਇਆ, ਬਾਲਟੀ ਥੱਲੇ ਤਾਂ ਨਹੀਂ ਰਖਾਈ, ਕਿਉਂਕਿ ਤੈਨੂੰ ਤੇਜ਼ ਧਾਰਾਂ ਨਹੀਂ ਨਾ ਮਾਰਨੀਆਂ ਆਉਂਦੀਆਂ ਹਜੇ।
ਅਜੇ ਹੱਥ ਦੁਖਦੇ ਪਏ।
ਹੱਥ ਦੁਖਣ ਲੱਗ ਪਏ, ਹੌਲੀ ਹੌਲੀ ਆਦਤ ਪੈਣੀ ਆ। ਮੇਰੇ ਜਿੱਦਣ ਧਮੋੜੀ ਲੜੀ ਸੀ ਬਾਂਹ ਤੇ, ਮੇਰੇ ਨਾ ਇੱਕ ਦਿਨ ਧਮੋੜੀ ਲੜ ਗਈ ਬਾਂਹ ਤੇ, ਤੇ ਉਦਣ ਮੈਨੂੰ ਧਾਰ ਕੱਢਣੀ ਬੜੀ ਔਖੀ ਲੱਗੀ। ਮੇਰੇ ਸੋਜ ਨਹੀਂ ਪੈਂਦੀ ਧਮੋੜੀ ਲੜਿਆਂ ਤੇ, ਮੇਰੇ ਜਿੱਦਾਂ ਦਰਦ ਨਹੀਂ ਹਟਦੀ ਹੁੰਦੀ ਜਲਦੀ। ਸੋਜ ਮੇਰੇ ਮਾਸਾ ਨਹੀਂ ਪੈਂਦੀ ਹੁੰਦੀ, ਪਰ ਦਰਦ ਮੇਰੇ ਬਹੁਤ, ਚੀਸ ਕਿੰਨਾ ਚਿਰ ਪੈਂਦੀ ਰਹਿੰਦੀ। ਉਦਣ ਧਾਰ ਮੈਂ ਬਹੁਤ ਔਖੀ ਕੱਢੀ, ਸੱਜੀ ਬਾਂਹ ਤੇ ਕੂਹਣੀ ਲਾਗੇ ਲੜੀ ਸੀ। ਚੱਲ ਬਸ ਕੱਢਾਂ ਮੈਂ? ਹੈਂ? ਚੱਲ ਕੱਢ ਲਾ, ਕੱਢ ਲਾ, ਜਿੰਨਾ ਤੇਰਾ ਜੀ ਕਰਦਾ ਕੱਢ ਲਾ। ਚੋਣੀ ਤੇ ਚਾਹੀਦੀ ਆ, ਕਿਤੇ ਲੋੜ ਪੈ ਜਾਂਦੀ ਆ। ਦੋ ਜਾਣਿਆਂ ਨੂੰ ਆਉਂਦੀ ਹੋਵੇ ਤੇ ਇੱਕ ਜਾਣਾ ਨਹੀਂ ਵੀ ਘਰੇ, ਦੂਜਾ ਜਾਣਾ ਚੋ ਲੈਂਦਾ। ਸਹੀ ਕਿ ਨਹੀਂ? ਚੱਲ ਚੋ ਲਾ, ਚੋ ਲਾ, ਮੈਂ ਵਾਂਢੇ ਜਾ ਕੇ ਆਊਂ 3-4 ਦਿਨ। ਮਨੀ, ਤੂੰ ਤਾਂ 3 ਘੰਟਿਆਂ 'ਚ ਚੋਂਗਾ, ਕਿਉਂਕਿ ਇਹਦੇ ਥਣ ਵੀ ਛੇ ਆ ਨਾ। ਸਹੀ ਕਿ ਨਹੀਂ? ਚੋਵਾਂ ਮੈਂ ਹੁਣ?
ਬਸ ਇੱਕ ਗਲਾਸ ਭਰ ਲੈਣ।
ਭਰ ਗਿਆ। ਤੂੰ ਅਜੇ ਘਬਰਾਉਂਦਾ, ਜਿੱਦਾਂ ਤੇਰੇ ਹੱਥ ਉਹ ਹੋਣ ਲੱਗ ਪੈਂਦੇ ਨਾ, ਜਿਹਨੂੰ ਕਹਿੰਦੇ ਨਰਵਸਨੈਸ ਜਿਹੀ ਹੈ ਨਾ। ਚੱਲ ਇੰਨਾ ਤੇ ਆ ਵੀ ਤੈਨੂੰ ਥਣ ਨੱਪਣਾ ਆ ਗਿਆ, ਉਹ ਟੈਕਨੀਕ ਪਤਾ ਲੱਗ ਗਈ। ਹਜੇ ਵੀ ਸਹੀ ਨਹੀਂ ਓਦਾਂ ਤੂੰ ਨੱਪਦਾ। ਮੇਰੇ ਵੱਲ ਦੇਖੀਂ ਹੁਣ ਇੱਕ ਵਾਰੀ ਜਦੋਂ ਮੈਂ ਚੋਊਂਗੀ ਨਾ। ਪਸੀਨਾ ਕਿੰਨਾ ਆਉਣ ਲੱਗ ਪਿਆ ਨਾ। ਮੰਗੋ ਨੇ ਮੇਰੇ ਪੂਛ ਮਾਰੀ, ਠਾਹ ਕਰਦੀ। ਵਾਲ ਮੇਰੇ ਸਾਰੇ ਉਹ ਹੋ ਗਏ।
ਮੇਰੇ ਵਾਲੀ ਨਹੀਂ ਮਾਰੀ।
ਹੈਂ?
ਮੇਰੇ ਵਾਲੀ ਨਹੀਂ ਚਲਾਈ।
ਬੁਰਾ ਹਾਲ ਹੁੰਦਾ ਹੁਣ ਧਾਰ ਕੱਢਣ ਲੱਗੀ। ਆਹ ਵਾਲੇ ਕਹਿੰਦਾ ਬਾਬਾ ਕੱਢ ਦੋ।
ਹਾਂ।
ਛੱਲੀਆਂ ਦੇ।
ਕੱਲਾ ਕੱਲਾ ਉਹ ਜਿਹੜੇ
ਮੈਂ ਘਰੇ ਵੀ ਕੱਢ ਆਈ ਸੀਗੀ। ਆਹ ਦੇਖ, ਗੰਗਾ ਨੂੰ ਪਤਾ ਲੱਗ ਗਿਆ। ਮਾਰਦੀ ਤੂੰ ਮੇਰੇ ਇੰਨਾ ਵਾ, ਹੈਂ? ਏਦਾਂ ਨਹੀਂ ਤੈਨੂੰ ਪਤਾ ਰਹਿੰਦਾ। ਉਹ ਕਾਹਤੋਂ ਨਹੀਂ ਪਾਈ ਦੇ, ਮੈਨੂੰ ਤਾਂ ਪਤਾ ਨਹੀਂ ਇਹਦੇ ਬਾਰੇ।
ਉਹ ਸੁੰਘੀ ਜਾਂਦੀ ਆ। ਅੰਬ ਦੀਆਂ ਛਿੱਲਾਂ ਖਾਧੀਆਂ।
ਮੈਂ ਲੈ ਕੇ ਆਈ ਅੰਬ ਦੀਆਂ, ਮੈਂ ਕਿਹਾ ਸੁੱਟਣੀਆਂ ਕਰ ਲਈ, ਕਿਹੜਾ ਕੀ ਜੂਠੀਆਂ। ਇਹ ਗੰਗਾ ਨਾ ਕਾਲੀ ਮੰਡ ਨਾ ਕਰੀਏ, ਉਹਨੂੰ ਦੇ ਦੇ ਅੰਬ ਦੀਆਂ ਛਿੱਲਾਂ।
ਆਹੋ।
ਇਹ ਚੀਜ਼ੀ ਗੰਗਾ, ਆਹ ਵਾਲੀ ਚੀਜ਼ੀ ਖਾ। ਮੈਂ ਕਿਹਾ ਵਾਲ ਜੇ ਨਾ ਆਉਣ, ਬਾਪੂ ਕਹਿੰਦਾ ਵਾਲ ਨਹੀਂ ਪਾਉਣੇ। ਮਾੜਾ ਮੋਟਾ ਤਾਂ ਕੋਈ ਲੱਗਾ ਰਹਿ ਹੀ ਜਾਂਦਾ ਹੁਣ, ਇੰਨਾ ਤਾਂ ਨਹੀਂ ਹੋਣਾ। ਹੁਣ ਮੰਗੋ ਦੇ ਕਿੰਨੇ ਪੈ ਖਾ ਗਈ। ਗੰਗਾ ਵੀ ਸਵਾਦ ਨਾਲ ਖਾਂਦੀ ਓਦਾਂ। ਬਣਾ ਲਈ। ਆਹੋ, ਦੁੱਧ ਲੈ ਆ। ਬਾਏ ਮੰਗੋ।
ਬਾਏ ਮੰਗੂ, ਹੁਣ ਸਵੇਰੇ ਆਵਾਂਗੇ ਮੰਗੋ 5 ਵਜੇ।
ਤੁਸੀਂ।
ਬਾਏ ਗੰਗਾ। ਹੈਂ?
ਤੁਸੀਂ ਆਉਣਾ ਸਵੇਰੇ।
ਤੂੰ ਕਿੱਥੇ ਜਾਣਾ?
ਮੈਂ ਇੱਥੇ ਆਉਣਾ ਤਾਂ ਹੈ ਘੰਟੇ ਬਾਅਦ ਫੇਰ।
ਤੂੰ, ਮੈਂ ਸਵੇਰੇ ਆਉਣਾ, ਤੂੰ ਚਲਾ ਜਾਣਾ ਹੁਣ। ਮੇਨ ਚੀਜ਼ ਘਰ ਦੀ ਚਾਬੀ ਫੇਰ ਭੁੱਲ ਜਾਣੀ ਸੀ। ਚਲੋ ਜੀ, ਇਹਦੇ ਨਾਲ ਹੀ ਕਰਦੇ ਹਾਂ ਜੀ ਆਪਾਂ ਅੱਜ ਦੇ ਵਲੌਗ the and. ਸਾਡਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।